ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਗੀਆਂ ਨੇ ਬਿਆਸ ਬਿਆਸ ਬੋਕਰੀਆਂ ਨੇ ਛੋਟਾ ਵਾਟੇ ਬੈਠੇ ਜੰਦਾਬਾਦ ਆ ਮਰੂੰਗੇ ਕੁੱਤੇ ਮਰੂੰਗੇ ਕੀੜੇ ਪੈਗੇ ਟੋਟਾ ਕੀੜੇ ਕੀੜੇ ਪੈਗੇ ਮਰੂੰਗਾ ਜੇ ਨਾ ਮਰੇ ਜੱਟ ਦਾ ਜਾਦ ਰੱਖੇ ਹੋਣਾ ਉਹ ਤੁਸੀਂ ਕਿੱਥੇ ਜਾ ਰਹੇ ਹੋ ਜੰਦਾਬਾਦ ਮਰਦਾਬਾਦ ਇਹ ਜੱਟ ਦੀ ਪੁੱਤਰੀ ਹੈ ਇਹ ਜੱਟ ਦੇ ਪੁੱਤਰੀ ਹੈ ਉਹ ਸੱਜਣਾ ਰੱਖੋ ਯਾਰ ਕੀ ਕਰਨੀ ਚਾਹੁੰਦਾ ਜਲਦੀ ਤੋਂ ਜਲਦੀ ਖਨੌਰੀਆ ਤੇ ਸ਼ੰਭੂ ਆਰਡਰ ਤੇ ਪਹੁੰਚੇ ਕੀ ਮੀਟਿੰਗਾਂ ਕਰ ਰਹੇ ਆ ਅਸੀਂ ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭਲੋਕਾ ਕਿਸਾਨਾਂ ਨੂੰ ਕਿਸਾਨਾਂ ਦੇ ਆਗੂ ਸਰਦਾੜ ਢੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ ਪੰਜਾਬ ਦੀ ਸਰਕਾਰ ਭਗਵਾਨਤਮਾਨ ਨੇ ਮਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਢੱਲੇਵਾਲ ਸਾਹਿਬ ਨੇ ਦੁਰਵਿਵਹਾਰ ਕੀਤਾ ਹੈ ਮਰਨ ਖੋ ਕੇ ਆਪ ਦੀ ਹਰਾਸਤ ਲੈ ਕੇ ਆਇਆ ਸੰਕਰੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ ਨਾ ਹੀ ਘੱਪ ਦੇ ਵਿੱਚ ਸਾਡੀਆਂ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਗੀਆਂ ਨੇ ਉਹ ਮਰੂੰਗੇ ਕਿੱਥੇ ਮਰੂੰਗੇ ਕੀੜੇ ਪੈ ਕੇ ਬੋਟਾ ਕੀੜੇ ਕੀੜੇ ਪੈ ਕੇ ਮਰੂੰਗੇ ਜੇ ਨਾ ਮਰੇ ਜੱਟ ਦਾ ਜਾਲ ਲੱਗਿਆ ਹੋਣਾ ਉਹ ਤੁਸੀਂ ਚੱਕਰ ਦੀ ਮਰਦਾਬਾਦ ਇਹ ਜੱਟ ਦੀ ਜੱਟ ਦੀ ਆਵਾਜ਼ ਜਲਦੀ ਤੋਂ ਜਲਦੀ ਖਨੌਰੀਆ ਤੇ ਸ਼ੰਭੂ ਆਰਡਰ ਤੇ ਪਹੁੰਚਾ ਹਾਂ ਜੀ ਹਾਂ ਜੀ ਕਿਸਾਨ ਮਜ਼ਦੂਰ ਸਨਗਰ ਪੰਜਾਬ ਤੋਂ ਜਿੰਦਾਬਾਦ ਔਰ ਇਸ ਟਾਈਮ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਹਾਂ ਔਰ ਡੀਸੀ ਦਫਤਰ ਅੰਮ੍ਰਿਤਸਰ ਤਰਨਤਾਰਨ ਵਾਲ ਨੂੰ ਜਿਹੜੀ ਆ ਇਹ ਵੱਧ ਰਹੀ ਆ ਇੱਥੇ ਪੁਲਿਸ ਪ੍ਰਸ਼ਾਸਨ ਰੀਟੇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਪੁਲਿਸ ਪ੍ਰਸ਼ਾਸਨ ਜਿਹੜਾ ਸਾਡੇ ਆਪ ਨੂੰ ਆ ਰਿਹਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸਾਡਾ ਬਿਲਕੁਲ ਇੱਥੇ ਹਾਂਜੀ ਔਰ ਵੱਡੀ ਗਿਣਤੀ ਦੇ ਵਿੱਚ ਉਹ ਬਰਵਿੰਦਰ ਥੱਲੇ ਰੱਖੋ ਥੱਲੇ ਰੋ ਜਾ ਇੱਥੇ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਮਤਾਵਾ ਪੈਣਾ ਮੌਜੂਦ ਹੈ ਔਰ ਵੇਖ ਸਕਦੇ ਤੁਸੀਂ ਮੜੇ ਥੱਲੇ ਰੋ ਸੜਕ ਤੋਂ ਮੁਰਦਾਬਾ ਪਿੱਛੇ ਛੜ ਦਿਓ ਥੱਲੇ ਰੋ ਭਾਈ ਇੱਥੇ ਵੇਖ ਸਕਦੇ ਤੁਸੀਂ ਬੜੇ ਨਾ ਤਸ਼ੱਦਦ ਕੀਤਾ ਜਾਊਗਾ ਉਹਨਾਂ ਵੱਧ ਕੇ ਗੱਲ ਨੂੰ ਜੇ ਜੇ ਸਰਕਾਰ ਗੱਲ ਨੂੰ ਚੜੂਗੀ ਤੇ ਗੱਲ ਨੂੰ ਚੜਾਂਗੇ ਜੇ ਸਰਕਾਰ ਜੇ ਸਰਕਾਰ ਚਾਹੁੰਦੀ ਆ ਜੇ ਸਰਕਾਰ ਚਾਹੁੰਦੀ ਆ ਸ਼ਰਤਾਂ ਜਾਮ ਨਾ ਹੋਣ ਤੇ ਜਿਹੜੇ ਤਰੀਕੇ ਨਾਲ ਅਸੀਂ ਸ਼ਾਂਤਮਈ ਤਰੀਕਾ ਰਹਿ ਕੇ ਅੰਦੋਲਨ ਕਰਨਾ ਚਾਹੁੰਦੇ ਆ ਭਾਈ ਥੱਲੇ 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 ਮੁਦਬਾਰ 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 ਦਾ ਭਗਵੰਤ ਸਰ ਮੱਖ ਮੰਤਰੀ ਬੁੱਜੜ ਦਾ 베ੜਾ ਹੀ ਕਰਕਾ 베ੜਾ ਹੀ ਕਰਕੇ 베ੜਾ ਹੀ ਕਰਕੇ ਏਰੀਆ ਨੂੰ ਵੱਤੋਵਾਲ ਸ਼ਹਿਰ ਕਰ ਦੋ ਤਾਂ ਕਿ ਜਿਹੜਾ ਜੋ ਚੀਜ਼ਾਂ ਚੱਲ ਰਹੀਆਂ ਅਸੀਂ ਪੂਜਾ ਕਿਆ ਕਰੋ ਇੱਥੇ ਹੁਣ ਗੱਲਬਾਤ ਹੋ ਰਹੀ ਹੈ ਡਿਟੇਨ ਕਰਨੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਓ ਸ਼ਾਂਤੀ ਭਾਈ ਸ਼ਾਂਤੀ ਹਾਂਜੀ ਇੱਥੇ ਪ੍ਰਸ਼ਾਸਨ ਦੇ ਨਾਲ ਆ ਗੱਲ ਹੋਈ ਆ ਉਹਨਾਂ ਕਹਾਂਗੇ ਜਿਹੜੇ ਬੰਦੇ ਤੁਹਾਡੇ ਇੱਥੇ ਆ ਰਹੇ ਆ ਇਹਦੇ ਵਿੱਚ ਇਹ ਇਕੱਠੇ ਦੇ ਵਿੱਚ ਇਹਦੇ ਗੁਰਦੁਆਰਾ ਵਿੱਚ ਇਕੱਠੇ ਹੋ ਰਹੇ ਆ ਉਹ ਨਹੀਂ ਰੁੱਕੇ ਜਾਣਗੇ ਹੁਣ ਇਸ ਚੀਜ਼ ਦੇ ਉੱਤੇ ਜਿਹੜੀ ਸਾਡੀ ਆਪਣੀ ਕਾਲ ਸੀਗੀ ਕਿ ਜੇ ਸਾਡੇ ਬੰਦੇ ਰੋਕੇ ਜਾਂਦੇ ਆ ਤੇ ਅਸੀਂ ਰੋਡ ਬਲੌਕ ਕਰਾਂਗੇ ਫਿਰ ਜਿਹੜੇ ਡਟੇਨ ਕੈਗਲ ਦੀ ਚਾਬੀ ਕਿਹੜੇ ਦੀ ਕੱਢੀ ਹੋਈ ਹਜੀ ਕਿੰਨਾ ਕੋਲੇ ਇਹ ਆਂਦੇ ਉਧਰ ਉਧਰ ਨਹੀਂ ਉਹਨਾਂ ਤੋਂ ਨਹੀਂ ਆ ਇੱਧਰ ਇੱਕ ਮਿੰਟ ਹਾਂਜੀ ਆ ਚਲੋ ਭਾਈ ਥੱਲੇ ਆਓ ਸੜਕ ਤੋਂ ਚੜਕਦਾ ਥੱਲੇ ਆ ਜਾ ਵੀਰ ਮੇਰੇ ਆ ਜਾ ਥੱਲੇ ਦੇਖੋ ਇਹ ਸਾਫ ਸਪਸ਼ਟ ਲਫ਼ਜ਼ਾਂ ਦੇ ਵਿੱਚ ਸਾਡੇ ਲੋਕ ਕਿਹਾ ਗਿਆ ਇੱਥੇ ਅਸੀਂ ਇੱਥੇ ਅਸੀਂ ਅਸੀਂ ਸ਼ਾਂਤਮਈ ਬੈਠਣ ਆਏ ਆ ਅਸੀਂ ਸਾਡਾ ਡੀਸੀ ਦਫ਼ਤਰ ਦਾ ਐਲਾਨ ਆ ਡੀਸੀ ਦਫ਼ਤਰ ਜਾਵਾਂਗੇ ਕੋਈ ਰੋੜ ਜਾਮ ਨਹੀਂ ਕੋਈ ਪੁਲ ਜਾਮ ਨਹੀਂ ਕੋਈ ਕੁਛ ਨਹੀਂ ਹਾਲ ਤੱਕੜੀ ਤੱਕ ਪਰ ਜਿਹੜੇ ਤਰੀਕੇ ਨਾਲ ਇੱਥੇ ਆ ਰਹੇ ਪ੍ਰੋਟੈਸਟ ਵਾਲੇ ਜਿਹੜੇ ਸਾਡੇ ਵੀਰ ਇਕੱਠੇ ਹੋ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਉਹਦੇ ਵਿੱਚ ਉਹਦੇ ਰੋਸ ਵਿੱਚ ਫਿਰ ਅਸੀਂ ਆ ਜਿਹੜੀ ਸਾਡੀ ਆਪਾਂ ਵੇਖ ਸਕਦੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੌਜੂਦ ਨੇ ਅਸੀਂ ਚੜ ਕੇ ਰੋਡ ਤੱਕ ਆਏ ਆ ਔਰ ਜਦੋਂ ਪ੍ਰਸ਼ਾਸਨ ਨੇ ਇਸ ਚੀਜ਼ ਦਾ ਵਿਸ਼ਵਾਸ ਦਵਾਇਆ ਵੀ ਆਉਣ ਵਾਲਿਆਂ ਨੂੰ ਡਿਟੇਨ ਨਹੀਂ ਕੀਤਾ ਜਾਊਗਾ ਤੇ ਫਿਰ ਜਿਹੜੇ ਹੈਗੇ ਆ ਸਾਡੀ ਜਿਹੜੀ ਆਪਣੇ ਹੈਗੇ ਕਿਸਾਨ ਮਜ਼ਦੂਰ ਆ ਉਹ ਆਪਣਾ ਪਿੱਛੇ ਹੋ ਰਹੇ ਆ ਔਰ ਜਿਹੜੇ ਡਿਟੇਨ ਕੀਤੇ ਗਏ ਆ ਸਾਡੇ ਬੰਦੇ ਸਾਥੀ ਸਾਡੇ ਉਹਨਾਂ ਨੂੰ ਛੱਡਣ ਵਾਸਤੇ ਜਿਹੜੀ ਆ ਉਹ ਗੱਲਬਾਤ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਉਹ ਗੋਈ ਆ ਤੇ ਉਹ ਉਸੇ ਵੇਲੇ ਆ ਦੇਖ ਜਿਹੜੇ ਬਿਠਾਏ ਆ ਇਹਨਾਂ ਦੇ ਵਿੱਚ ਉਹਨਾਂ ਨੂੰ ਛੱਡਿਆ ਜਾਊਗਾ ਇੱਕ ਮਿੰਟ ਜੀ ਰਸਤਾ ਦਿਓ ਕਿਹੜੀ ਗੱਲੋਂ ਨਾਲ ਕਿਹੜੀ ਗੱਲੋਂ ਨਾਲ ਕਿਹੜੀ ਗੱਲੋਂ ਪੁੱਛ ਪੁੱਛੋ ਮੜਾ ਜਾ ਉਧਰ ਕੀ ਯਾਰ ਬੰਦੇ ਸਾਡੇ ਤਾਰਾ ਸਾਹਿਬ ਜੀ ਤਾਰੋ ਜਿੰਦਾਬਾਦ ਚਲੋ ਫਿਰ ਮੇਰੀ ਗੱਲ ਸੁਣੋ ਨਹੀਂ ਨਹੀਂ ਉਤਰਨੇ ਨਹੀਂ ਉਤਰਨੇ ਜੀ ਚੱਟਾਲਾ ਸਾਹਿਬ ਉਹਨਾਂ ਦਾ ਇਰਾਦਾ ਨਹੀਂਗਾ ਇਹਨਾਂ ਨੇ ਕਮਿਟਮੈਂਟ ਕੀਤੀ ਕਿ ਅਸੀਂ ਬੰਦੇ ਹੀ ਛੱਡਦੇ ਹਾਂ ਤੁਹਾਡੇ ਹਾਂਜੀ ਮੇਰੀ ਗੱਲ ਸੁਣੋ ਹਾਂਜੀ ਹਾਂਜੀ ਕਮਿਟਮੈਂਟ ਕੀਤੀ 5000 ਰੁਪਏ ਦੇਣਾ ਬੰਦੇ ਪਛਾਣ ਕਰਦੇ ਹੋ ਜੇ ਨਾਮ ਬੰਦੇ ਪਛਾਣ ਅਸੀਂ ਤਾਂ ਫੇਰ ਅਸੀਂ ਤਾਂ ਤਾਂ ਹੀ ਆਏ ਨਾ ਅਸੀਂ ਤਾਂ ਹੀ ਆਏ ਬੰਦੇ ਫੜੇ ਆ ਜੇ ਬੰਦੇ ਛੱਡ ਦੇਣਗੇ ਅਸੀਂ ਇੱਥੇ ਕੀ ਕਰਨਾ ਬੰਦੇ ਉਤਰਾਂਗੇ ਸਰਦਾਰ ਭਾਈ ਬੰਦੇ ਪਛਾਣ ਫੇਰ ਹੋਣੇ ਪਹਿਲਾਂ ਬੰਦੇ ਛੱਡਣ ਬੰਦੇ ਫੇਰ ਪਛਾਣ ਹੋਣਗੇ ਇਹਨਾਂ ਦੀਆਂ ਸ਼ਰਤਾਂ ਦੇ ਕੰਮ ਨਹੀਂ ਹੋਣਾ ਇਹਨਾਂ ਦੀਆਂ ਸ਼ਰਤਾਂ ਦੇ ਕੰਮ ਨਹੀਂ ਹੋਣਾ ਬੰਦੇ ਕੱਢਣਗੇ ਤਾਂ ਪਛਾਣਾਂਗੇ ਕੋਈ ਗੱਲ ਨਹੀਂ ਬੰਦੇ ਕੱਢੋ ਮਾਰਾ ਅਸੀਂ ਪਛਾਣ ਜਾਂਦੇ ਆ ਉਹ ਵੀਰ ਮੇਰੇ ਬੰਦੇ ਬਾਹਰ ਕੱਢੋ ਅਸੀਂ ਜਾਈਏ ਅਸੀਂ ਵਾਪਸ ਜਾਈਏ ਸਾਡਾ ਕੋਈ ਰੌਲਾ ਨਹੀਂ ਸਾਡਾ ਇਨਸ਼ਟ ਕੰਮ ਕਰਨੇ ਨਹੀਂ ਆਏ ਆਹੋ ਇਹ ਗੱਲ ਕਰਨ ਉਹਨਾਂ ਨੇ ਅੱਗੇ ਕਹਿ ਸੀ ਕਿ ਬੰਦੇ ਛੱਡ ਦਿੰਨੇ ਸਾਡਾ ਤਾਂ ਕੋਈ ਰੌਲਾ ਨਹੀਂ ਇਸ ਚੀਜ਼ ਦੇ ਵਿੱਚ ਹਾਜੀ ਬੰਦੇ ਫੜੇ ਜਾਣ ਤੋਂ ਬਾਅਦ ਅਸੀਂ ਛੜਕਦੇ ਆਏ ਆ ਜੀ ਬੰਦੇ ਫੜੇ ਜਾਣ ਤੋਂ ਬਾਅਦ ਵਿੱਚ ਬੰਦੇ ਹਾਂ ਇਹਦੇ ਗੱਡੀ ਖੜੋ ਨਾ ਫਿਰ ਬਿਲਕੁਲ ਬਿਲਕੁਲ ਗੱਡੀ ਦੇ ਅੱਗੇ ਹੋ ਯਾਰ ਗੱਡੀ ਗੱਡੀ ਦੇ ਅੱਗੇ ਖੜੋ ਗੱਡੀ ਦੇ ਅੱਗੇ ਖੜੋ ਯਾਰ ਅਸੀਂ ਲੋ ਜਾਣਗੇ ਗੱਡੀ ਦੇ ਅੱਗੇ ਖੜੋ ਹਾਂਜੀ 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 ਹਲੋ ਆਓ ਇੱਥੇ ਤਰੰਤ ਆ ਰਿਹਾ ਇਹਨਾਂ ਨੇ ਕਹਿੰਦਾ ਕੀ ਲੈ ਯਾਰ ਇਹਨਾਂ ਨੂੰ ਹਾਂ ਲਾਈਵ ਹੋ ਰਿਹਾ ਲਾਹਾਂ ਠੀਕਾਣ ਲਾਈਵ ਹੋ ਰਿਹਾ ਭੇਜ ਦੇ ਤੇ ਆਹ ਹੁਣ ਹੁਣੇ ਹੁਣੇ ਕੀ ਕਰਕੇ ਹੁਣ ਵੀ ਚੱਲ ਰਿਹਾ ਚਲੋ ਠੀਕ ਆ ਮੈਂ ਕਰ ਦਾਂ ਗੱਲ ਕਰ ਕਰ ਹਾਂ ਕਰ ਦਾਂ ਕਰ ਦਾਂ ਗੱਲ ਸਾਡੇ ਦੇ ਭੜਾ ਲਾਤੀ ਯਾਰ ਜੋਂ ਡਿਆ ਉਹ ਬਹਾ ਤੇ ਬੜਾ ਤਕੜਾ ਡਾਇਲੋਗ ਆ ਜੀ ਤੇ ਭਗਵਾਨ ਤੁਮਨ ਵੀ ਕਹਿੰਦਾ ਸਾਡੇ ਤੇ ਸਾਡੇ ਤੇ ਮੋਦੀ ਵੀ ਕਹਿੰਦਾ ਇਹ ਕੌਣ ਨਹੀਂ ਕਹਿੰਦਾ ਪਤਾ ਤੇ ਉਦੋਂ ਲੱਗਦਾ ਨਾ ਕਿ ਜਦੋਂ ਕਿਸਾਨ ਤੇ ਮਜ਼ਦੂਰ ਦੇ ਹਿੱਤ ਦੀ ਗੱਲ ਆਉਂਦੀ ਕੌਣ ਖੜਦਾ ਆਜੋ ਆਦੇ ਆਜਦੇ ਆ ਆਂਦੇ ਆਂਦੇ ਆ ਚਲੋ ਆਜੋ ਓ ਤਾਰ ਦੇਣ ਜਾਂ ਹਾਂਜੀ ਉਤਾਰ ਦਿਓ ਜੀ ਅਸੀਂ ਆਪਾਂ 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 ਪਾਸੇ ਕਾਨੂੰ ਜੇਦ ਕਰਕੇ ਨਹੀਂ ਜੇਦ ਤੁਸੀਂ ਕਰ ਰਹੇ ਜੀ ਜੇਦ ਅਸੀਂ ਕੋਲ ਕਰ ਰਹੇ ਹਾਂ ਤੁਸੀਂ ਸੁਣੋ ਮੇਰੀ ਗੱਲ ਸੁਣੋ ਮੰਨ ਇੱਕ ਮਿੰਟ ਡਿਪਟੀ ਸਾਹਿਬ ਡਿਪਟੀ ਸਾਹਿਬ ਇੱਕ ਡਿਪਟੀ ਸਾਹਿਬ ਇੱਕ ਮਿੰਟ ਸੁਣ ਲਿਓ ਬੇਨਤੀ ਸੁਣ ਲਿਓ ਆਪਣੇ ਪ੍ਰਧਾਨ ਦੀ ਗੱਲ ਸੁਣੋ ਬੇਨਤੀ ਸੁਣ ਲਿਓ ਮੇਰੀ ਬੇਨਤੀ ਆਪਣੇ ਭਲਾ ਦੀ ਗੱਲ ਸੁਣੋ ਅਸੀਂ ਜੋ ਗੱਲ ਉਹ ਕਰਦਾ ਕਹਿੰਦਾ ਚਾਹਤਾ ਸਾਰੇ ਪ੍ਰਸ਼ੰਸਾ ਜੀ ਕੰਨਾਂ ਨਾਲ ਆਜੋ ਜੀ ਬੰਦੇ ਤੇ ਛਲਨੇ ਛੱਡਦੇ ਹੋ ਯਾਰ ਕੋਈ ਨਹੀਂ ਕੋਈ ਬੰਦੇ ਢਾਡੇ ਕਿਤੇ ਨਹੀਂ ਜਾਦੇ ਚੱਲ ਯਾਰ ਚੜਾਲ ਕਿੱਥੇ ਚੜਾਲ ਹਾਂ ਕਿੱਥੇ ਆ ਇਧਰ ਆਓ ਇਧਰ ਆਓ ਸਾਰੇ ਜਣੇ ਮੇਰੀ ਗੱਲ ਸੁਣੋ ਓ ਯਾਰ ਮੇਰੇ ਨਾਲ ਇਧਰ